ਲਓ ਜੀ ਬਾਈ, ਰਸਤੇ 'ਚ ਬੂਟਿਆਂ ਕਰਕੇ ਡਿੱਕਾ ਲੱਗ ਗਿਆ, ਅੜਿਆ ਵਾ ਟਰੈਕਟਰ ਬਾਈ ਉੱਥੇ। ਰਾਜੂ ਦੀ ਕਹੀ ਨੇ ਕੱਢਤਾ, ਜੇ ਕਹੀ ਨਾ ਆਉਂਦੀ ਟਰੈਕਟਰ ਨਹੀਂ ਨਿਕਲਣਾ। ਮਿੱਟੀ ਕੱਢੀ ਗਈ ਕਹੀ, ਨਾਲ ਦੀ ਨਾਲ ਟਰੈਕਟਰ ਨਿਕਲ ਗਿਆ। ਅੱਜ ਆਣਾ ਗਿੱਲਾ ਖੇਤ ਹੈ ਇਹ, ਨਹੀਂ ਉਹ ਹੇਠ ਵਾਲਾ ਗਿੱਲਾ ਹੈ।
ਸੁੱਕਾ ਦਾ ਖੇਤ ਪਿਆ। ਕਿਹੜਾ ਕਿਹੜਾ ਹਿੱਟ ਲੈਣਾ? ਹਾਂ ਜੀ।
ਅੰਡਰ ਟ੍ਰੇਨਰ ਬੰਦੇ ਆ ਅਸੀਂ।
ਨਾ ਨਾ, ਇਹ ਮੇਨ ਆ, ਇਹ ਮੇਨ ਆ, ਮੇਨ ਇਹ।
ਹਾਂ, ਮੈਂ ਕਿੱਥੇ ਜਾਏ ਆ, ਜਿਹੜਾ ਮਿਲ ਜਾਏ ਆ।
ਲੈ ਸਾਰਾ ਦਾ ਗੰਨਾ, ਸਾਰਾ ਦਾ ਗੰਨਾ ਸਲਾਣੇ ਨੂੰ ਢੋਲਤਾ।
ਲਓ ਜੀ ਬਾਈ, ਫਾਰਮ ਆ ਪਹੁੰਚ ਗਏ, ਉਰੇ ਤਾਰਿਆ ਗੰਨਾ ਜਿਹੜਾ ਲੈ ਕੇ ਆਏ। ਲਓ ਜੀ, ਮੈਸਾਂ ਦਾ ਫਾਰਮ ਆ ਬਾਈ ਇਹ ਰੋਪੜ ਸ਼ਹਿਰ ਚ।
ਹਾਂ।
ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹਾਂਜੀ ਰਾਜੂ ਬਾਈ,
ਆਓ ਜੀ, ਸਤਿ ਸ੍ਰੀ ਅਕਾਲ ਜੀ।
ਅੱਜ ਬਾਈ ਗੰਨੇ ਦਾ ਨੰਬਰ ਲਾਤਾ ਵੀ ਇਹ ਮਿੱਲ ਮੁੱਲ ਤਾਂ ਜਾਣਾ ਨਹੀਂ ਤਾਂ ਹੈਗਾ ਟਾਲ ਪਰ, ਇਹ ਜਾਣਾ ਹੈ ਰੋਪੜ ਡੈਰੀ ਫਾਰਮ 'ਚ, ਕੋਈ ਤਕੜੇ ਡੈਰੀ ਫਾਰਮ 'ਚ ਜਾਣਾ ਹੈ।
ਹਾਂ, ਡੈਰੀ ਫਾਰਮ 'ਚ ਜਾਣਾ ਜੀ।
ਅੱਜ ਸਾਡਾ ਦੂਆ ਬੰਦਾ ਬਿਜੀ ਹੈ, ਫਿਰ ਮੈਂ ਰਾਜੂ ਜਾਉਂਗੇ ਅੱਜ। ਦੇਖਦੇ ਰਾਜੂ, ਤੈਂ ਤਾਂ ਨੀ ਜਾਣਾ, ਮੈਨੂੰ ਜਾਣਾ ਪੈਣਾ।
ਨਾ, ਤੁਹਾਨੂੰ ਹੀ ਜਾਣਾ ਪੈਣਾ ਜੀ, ਮੈਂ ਤਾਂ ਫਿਰ ਹੋਰ ਉੱਥੇ ਸਬਜ਼ੀ ਭਾਜੀ ਬੀਜਣਾ।
ਹਾਂ ਹੂੰ ਬਾਕੀ ਭਾਈ ਗੰਨਾ ਬੰਦੇ ਲੱਗੇ ਪਏ, ਇਹਨਾਂ ਦਾ ਕੀਲਾ ਪਤਾ ਹੀ ਨਹੀਂ ਲੱਗਿਆ ਕਰ ਅੜਾਤਾ ਸਵੇਰ ਦੇ।
ਹਾਂ
ਰਾਜੂ, ਇਹ ਤਾਂ ਬਰਕਤ ਨਹੀਂ ਨਾ ਹੈਗੀ ਇਹਦੇ ਵਿੱਚ, ਇਹਦਾ ਮਸੀਓ ਕੁਛ ਹੋਣਾ ਹੈ। ਟਰੈਕਟਰ ਟਰਾਲੀ ਬਾਈ ਸੀ ਲਿਆਂਦੀ। ਬਾਕੀ ਚਾਚਾ ਕਹਿੰਦਾ ਲੱਦਣਾ ਦੂਏ ਲੋਟੇ ਵੀ ਵਿਚਾਲੇ ਵਿਚਾਲੇ ਲੱਦਣਾ, ਇਹ ਜਿੱਥੇ ਜਾਣਾ ਜਗ੍ਹਾ ਦੀ ਤੰਗੀ ਹੈ।
ਜੀ ਰਾਜਕੁਮਾਰ ਜੀ।
ਰਾਜਕੁਮਾਰ ਯਾਰ, ਤੁਸੀਂ ਤਾਂ ਕੀਲਾ ਹੀ ਖਾ ਗਏ। ਤਕੜਾ ਹੈ, ਤਕੜਾ ਜ਼ਿਆਦਾ ਹੈ
ਕਾਟਨੇ ਦੋ ਧਨ ਧਾ ਧੁਨ ਸਾ।
ਉਹ ਬਾਈ। ਦੂਏ ਸਾਲ ਮਾ ਤਾਂ ਇਹੋ ਜਿਹਾ ਹੀ ਹੁੰਦਾ ਬੂਟੇ 'ਚ ਗੰਨਾ। ਇਹ ਹੁਣ ਇੱਥੇ ਤੇ ਲੱਦੀ ਜਾਣਾ। ਉਹ ਯਾਰ ਸਰਦਾਰ ਕਹਿੰਦਾ ਵੀ ਸਿੱਧਾ ਲੱਦਣਾ ਹੈ। ਵੈਸੇ ਆਏ ਗਿਆ ਬਾਈ, ਆਪੇ ਦੱਸੂਗਾ ਹੁਣ। ਰਾਜੂ, ਇਹ ਬੂਟੇ ਕਿੰਨੇ ਸਾਲ ਦੇ?
ਇਹ ਤਿੰਨ ਸਾਲ ਦੇ।
ਤਿੰਨ ਸਾਲ ਦੇ ਨਾ ਇਹ ਤਿੰਨ ਦੇ ਆ ਬਾਈ। ਆ ਦੂਆ ਚੱਲ ਪਿਆ ਇਹਨਾਂ ਨੂੰ, ਇਹਨਾਂ ਨੂੰ ਤੀਆ ਸਾਲ ਚੱਲ ਪਿਆ। ਦੇਖੋ ਬਾਈ, ਪਾਪੂਲਰ ਦੀ ਫਸਲ ਸਾਡੇ ਖੇਤਾਂ 'ਚ ਪੂਰੀ ਕਾਮਯਾਬ ਹੈ ਇੱਧਰਲੇ ਏਰੀਏ 'ਚ। ਆ ਤੀਆ ਸਾਲ, ਆਹ ਸਾਈਡ ਦੂਆ ਲੱਗ ਗਿਆ।
ਰਸਤਾ ਅੱਛਾ ਨਿਕਾਲੋ।
ਹਾਂ ਹਾਂ, ਰਸਤਾ ਧਾਰ ਲਾ ਰਾਜੂ।
हाँ, ਰਾਡ ਕਿੱਥੇ ਰੱਖਿਆ
ਰਾੜ ਵਿੱਚ ਪਾਤੇ ਟੂਲ ਦੇ। ਲਓ ਜੀ ਬਾਈ, ਚੱਲਦਾ ਕੰਮ, ਮਾਰੋ ਮਾਰੋ। ਖੁੰਝੇ 'ਚ ਬੰਦੇ ਲੱਗੇ ਵੇ ਤੇ ਪਤਾ ਨਹੀਂ ਕਿਆ ਗੱਲ, ਖੁੰਝੇ ਨਹੀਂ ਫੜ ਲਏ ਤੇ ਹੁਣ ਆਏ ਸਾਰੇ ਇਕੱਠੇ ਹੋ ਗਏ। ਰਾਜਕੁਮਾਰ, ਹੈਗੀ ਬਰਕਤ?
हाँ, थोड़ा बहुत।
ਥੋੜਾ ਬਹੁਤ ਹੀ ਹੈ। ਸਰਦਾਰ ਕਹਿੰਦਾ ਲੱਦਣਾ ਵੀ ਦੂਏ ਲੋਟ ਹੈ, ਗਾਹਾਂ ਤੰਗ ਹੈ।
हाँ, देखो।
ਆ ਜਾਏਗਾ ਸਾਰਾ?
आ जाएगा, कोई ना, आ जाना, आपा तो लाद ही देना।
ਦੇ ਲੈ, ਜਿਹੜੀ ਸਾਫ਼ ਖੇਤ ਮਾਏ ਉਹ ਤੀਹ ਪੈਂਤੀ ਕਿਲੋ ਦੀ ਭਰੀ ਹੁੰਦੀ ਹੈ ਇਹ।
ये दस पंद्रह किलो बस।
ਬਸ। ਅੱਧਾ ਵਜਨ ਵੀ ਨਹੀਂ ਹੈਗਾ, ਅੱਧੋ ਅੱਧ ਪ੍ਰੋਜੈਕਟ ਹੈ। ਲਿਆਓ ਭਾਈ, ਸਾਰੇ ਜਾਣੇ ਰਲ ਕੇ ਫਟਾਫਟ ਹਿੰਮਤ ਮਾਰੋ। ਉਧਰ ਚਾਚਾ ਚੱਕਰਾਂ ਮਾ ਪਾਇਆ ਪਿਆ ਬਾਈ, ਉਹ ਉੱਥੇ ਰਾਜੂ ਨੇ ਪਾਣੀ ਛੱਡਤਾ, ਗਿੱਲਾ ਹੋ ਗਿਆ। ਉਹਨੂੰ ਵਹਿਮ ਪਾਤਾ ਵੀ ਉੱਥੇ ਟਰੈਕਟਰ ਫਸ ਜਾਣਾ। ਗਿੱਲੇ 'ਚ ਬਾਈ ਭਰੋਸਾ ਵੀ ਕੁਛ ਨਹੀਂ ਹੈਗਾ, ਫਸ ਵੀ ਸਕਦਾ ਹੈ। ਰਾਜੂ ਨੇ ਤੋੜਤਾ ਪਾਣੀ, ਹੁਣ ਰਾਜੂ ਦੀ ਕਲਾਸ ਲੱਗੀ ਪਈ ਉਹ ਸਾਹਮਣੇ। ਬਾਕੀ ਬਾਈ ਜਿੱਥੇ ਲੈ ਕੇ ਜਾਣਾ ਹੈ, ਸ਼ਹਿਰ ਮਾ ਜਾਣਾ ਹੈ, ਤੁਹਾਨੂੰ ਪਤਾ ਹੀ ਰਸਤੇ ਪੂਰੇ ਪੂਰੇ ਹੁੰਦੇ ਵੀ ਇੱਕ ਸਾਈਡ ਨੂੰ ਲਦਾਣਾ ਸਾਰਾ ਹੀ। ਬਾਈ ਚੱਲਦਾ ਕੰਮ ਜੋਰਾਂ ਤੇ, ਹੁਣ ਸਾਰੇ ਬੰਦੇ ਲੱਗੇ ਭਰੀਆਂ ਚੱਕਣ। ਹੁਣ ਦੈੜ ਦੈੜ ਭਰੀ ਆਉਂਦੀ ਆ, ਸਿੱਪ ਸਿੱਪ ਭਰ ਹੋ ਗਿਆ। ਬੂਟੇ ਥੋੜੇ ਜਿਹੇ ਨੇੜੇ ਲੱਗੇ ਵੇ ਜਾਂ ਮੋੜਦੇ ਆ, ਔਖਾ ਮੁੜਦਾ। ਉਹ ਨਿਆਣੇ ਕਾਹਤੇ ਹਾਕਾਂ ਮਾਰੀ ਜਾਂਦੇ ਯਾਰ, ਕਿਆ ਹੋ ਗਿਆ ਉਹਨਾਂ ਨੂੰ? ਪਾਪਾ ਕਹਿੰਦੇ ਉਹ ਵੀ ਕਿਸੇ ਕੇ ਲਾਏ ਪਏ ਆ। ਨੇੜੇ ਦਾ ਵੀ ਪੰਗਾ ਹੀ ਆ ਬਾਈ, ਦਸ ਬਾਰਾਂ ਜਾਣੇ ਭਰੀਆਂ ਲੈ ਕੇ ਆ ਕੇ ਰਾਜਕੁਮਾਰ ਨੂੰ ਸਾਹ ਚੜਾਤਾ ਇਹਨਾਂ। ਲੋਡ ਪੈ ਗਿਆ ਗੱਡੀ 'ਤੇ ਜ਼ਿਆਦਾ, ਦੇ ਭਰੀ ਲੈ ਭਰੀ। ਚੱਲਦਾ ਬਾਈ ਕੰਮ ਪੂਰੇ ਜੋਰਾਂ ਤੇ। ਟਰੈਕਟਰ ਨੇੜੇ ਲਾ ਤਾ ਇਹਨਾਂ ਭਰੀਆਂ ਦੇ, ਦੈੜ ਦੈੜ ਭਰੀ ਆਉਂਦੀ ਆ। ਲੈ ਸਾਹ ਨਹੀਂ ਆਉਂਦਾ ਉੱਪਰ ਵਾਲੇ ਬੰਦੇ ਨੂੰ, ਦੈੜ ਦੈੜ ਭਰੀ ਆਉਂਦੀ, ਦੈੜ ਦੈੜ ਲਾਈਨ 'ਚ। ਚਾਰ ਦੋ ਭਰੀਆਂ ਉੱਧਰ ਆ ਗਈਆਂ, ਚਾਰ ਆ ਗਈਆਂ ਇਕੱਠੀਆਂ। ਹੌਲੀਆਂ ਭਰੀਆਂ, ਕੱਲਾ ਕੱਲਾ ਬੰਦਾ ਚੱਕੀ ਜਾਂਦਾ ਬਾਈ, ਦੈੜ ਦੈੜ ਭਰੀ ਆਉਂਦੀ ਹੈ। ਅੱਜ ਆਣਾ ਗਿੱਲਾ ਖੇਤ ਹੈ।
ਸੁੱਕਾ ਦਾ ਖੇਤ ਪਿਆ।
ਇਹ ਨਹੀਂ, ਉਹ ਹੇਠ ਵਾਲਾ ਗਿੱਲਾ ਹੈ।
ਕਿਹੜਾ ਕਿਹੜਾ ਹੇਠ ਲਾਣਾ ਆਈ?
ਅੰਡਰ ਟ੍ਰੇਨਰ ਬੰਦੇ ਆ ਸੀ।
ਨਾ ਨਾ, ਇਹ ਮੇਨ ਆ ਇਹ।
ਹਾਂ,
ਮੇਨ ਆ, ਮੇਨ ਇਹ।
ਮੈਂ ਕਿੱਥੇ ਜਾਏ ਆ, ਜਿਹੜਾ ਮਿਲ ਜਾਏ ਆ।
ਲੈ ਸਾਰਾ ਦਾ ਗੰਨਾ, ਸਾਰਾ ਦਾ ਗੰਨਾ ਸਲਾਣੇ ਨੂੰ ਢੋਲਤਾ।
ਉਹ ਪੂਰੀ ਆਏ ਆ ਬੂਟਿਆਂ 'ਚ ਆ ਮੋੜ ਦੇ ਨਾ ਸਾਈਡ 'ਪਰ ਪੂਰੀ ਪੂਰੀ ਜਗ੍ਹਾ ਬੂਟੇ ਨੇੜੇ ਆ ਮੋੜ ਪਰ।
ਹੂੰ ਨਾ
ਉਹ ਲਾਈਨ ਉਹ ਜਿੱਥੇ ਮੋੜੇ ਦੇਖ ਪਿੱਛੇ ਪਿੱਛੇ ਤੇ ਵੀ ਲੱਗ ਜਾਣਾ, ਮੂਹਰੇ ਤੇ ਵੀ ਲੱਗ ਜਾਂਦਾ ਸਿਸਟਮ। ਇੱਕ ਬੰਪਰ ਦਾ ਪੰਗਾ ਪੈਂਦਾ ਘੋੜੇ ਦਾ।
ਬੰਪਰ ਦਾ ਬਹੁਤ ਪੰਗਾ।
ਹੂੰ ਪੂਰੀ ਤੈਨੂੰ ਕਿਆ ਛੱਡ ਗਿਆ ਕੰਮ ਯਾਰ, ਤੂੰ ਸੁੱਕ ਪਕੇ ਮਾ ਵੀ ਨੀ ਟਿਕਦਾ ਹੈਗਾ ਕਿ ਕਿਸਮਤ ਹੀ ਇਹੋ ਜੀ।
ਫਿਰ ਤਾਂ ਔਖਾ ਹੀ ਆ ਸਾਲੇ, ਕਿਸਮਤ ਤੇ ਮਾੜੀ ਆ।
ਹਾਂ
ਦਿਨ ਪਰ ਦਿਨ ਕੰਮ ਵਿਗੜਦਾ ਹੀ ਜਾਂਦਾ।
ਕੋਈ ਨਹੀਂ ਸਿਰੇ ਚੜਦਾ।
ਕੋਈ ਵੀ ਨਹੀਂ ਸਾਲਾ ਸਿਰੇ ਚੜਦਾ। ਇੱਕ ਚੜਾਉਣ ਲੱਗ ਜਾ ਸਾਲਾ ਹੋਰ ਸਿਆਪਾ ਚੜ ਜਾਂਦਾ।
ਪਾਣੀ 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 ਆ ਹੁਣ
ਪਾਣੀ ਛੱਡਿਆ ਵਾ, ਉਹਨੂੰ ਛੱਡਦਾ ਰਿਹਾ ਬੂਟੇ ਜਿਹਾ ਆ ਗਈ।
ਆ ਗਈ ਪਾਵਰ। ਉਹ ਪੂਰੀ ਆ ਤਾਂ ਸੁੱਕਾ ਹੈ, ਉਹ ਹੇਠ ਵਾਲਾ ਖੇਤ ਬਹੁਤ ਗਿੱਲਾ ਹੈ।
ਜਿੱਦਣ ਮੈਂ ਪਾਵਰ ਨੂੰ ਛੱਡਦਾ ਏ ਉਦਣ ਪਾਵਰ ਬਦਲ ਜਾਂਦੀ ਹੈ।
ਹਾਂ
ਨਹੀਂ ਉਹ ਸਾਰੀ ਜੋੜੀ ਦਰ ਰਾਤ ਚੱਲਦੀ ਰਹਿੰਦੀ ਹੈ।
ਕੰਮ ਪੂਰੀ ਆ ਨਹੀਂ ਬੂਟੇ ਨਹੀਂ ਚੱਲੇ ਹੈਗੇ ਦੇਖ।
ਹੈਂ, ਇਹ ਗੱਬੇ ਆ ਗਏ ਨਾ।
ਹਾਂ ਉਹ ਵੀ ਇਹ ਪਤਾ ਨਹੀਂ ਉਰੇ ਪਾਣੀ ਖੜ ਗਿਆ ਵੀ ਉਹ,
ਪਾਣੀ ਪੂਣੀ ਦਾ ਵੀ ਤਾਂ ਉਹ ਹੇਠ ਲਾਈ ਤੇ ਵੀ ਨੀਵਾਂ।
ਪਰ ਇਹ ਇਹ ਹੈ ਨੀ ਏਡੀ ਗੱਲਬਾਤ ਇਹਦੇ ਵਿੱਚ, ਡੰਡੇ ਸੋਟੇ ਜੇ ਵਿੱਚ ਉੱਪਣਾ ਹੈ ਨਹੀਂ।
ਇਹ ਲੱਗਦਾ ਇਹ ਵੀ ਦਾ ਫਰਕ।
ਨਸਲ ਨਸਲ ਹੀ ਵਧੀਆ।
ਹਾਂ ਇਹ ਦੇਖ ਬਿੰਗਾ ਜਣਾ ਲੱਤ ਮਾਰੀ ਵੀ ਹੁੰਦੀ ਢੂਏ ਤੇ ਗੱਬੇ ਉੱਕਣਾ ਕੁੱਬ ਜੇ ਕੱਢੇ ਹੋਏ ਇਹਨਾਂ ਨੇ।
ਹਾਂ ਨਸਲ ਵਧੀਆ। ਹੂੰ
ਚੱਲ ਬਣੇ ਨਾਲ ਇਹਦੇ ਪਾਏ ਤੇ ਲਾ
ਪੂਰੀ ਆ ਬਾਈ ਇਹਨਾਂ ਨੇ ਲੱਦਿਆ ਦੇ ਲੈ ਕੇ ਕਣਾ ਮੱਤਾ ਕੁਛ ਨਹੀਂ ਜਾਂਦੀ ਲੱਦੀ। ਜਿਆਦਾ ਜੇ ਕਿਸੇ ਦਾ ਖੰਭਾ ਖੁੰਭਾ ਜਾਊਗਾ ਜਾਂ ਕੋਲਾ ਜਾਊਗਾ,
ਆ ਕੁਸਤਾ ਖਿੱਚੂਗੀ ਉਹ।
ਕਿਤੇ ਟਰਾਲਾ ਉੱਤੀ ਨਾ ਲੱਗ ਜਵੇ।
ਦੇਖਦੇ ਆਂ ਹੁਣ ਬਾਅਦ
ਦਿਲਾ ਪੂਰੀ ਕਿੱਲਾ ਵੱਢ ਕੇ ਟਰਾਲੀ ਨਹੀਂ ਭਰਨੀ ਹੈਗੀ ਹੈ, ਕੋਈ ਦੂਏ ਸਾਲ ਚ ਨਹੀਂ ਹੁੰਦਾ ਹੈਗਾ।
ਦੂਏ ਸਾਲ ਚ ਇੱਕ ਐਂ ਹੋ ਜਾਂਦਾ ਵੀ ਚੱਲ ਬੂਟਿਆਂ ਦੇ ਜੜਾਂ ਵੱਢਣੇ ਕਰਕੇ ਅਗਲਾ ਰੱਖ ਲੈਂਦਾ।
ਹੂੰ ਹਾਂ ਜੀ ਹਾਂ ਸੇਵਾ ਕੇ ਲਈ ਉਹੀ ਕਹਿਣਾ ਮੈਂ ਹੁੰਦਾ ਨਹੀਂ ਚਾਚੇ ਨਹੀਂ ਦੂਏ ਸਾਲ ਚ। ਇਹਦਾ ਖਰਚਾ ਬਹੁਤ ਹੋਇਆ ਪੂਰੀ ਤੇ ਹੈਂ।
ਆ ਵੀ ਆ ਵੀ ਸੋਹਣਾ ਹੋ ਗਿਆ
ਦੋ ਗੜਾਈਆਂ ਸਪਰੇਆਂ। ਅੱਛਾ ਇਹ ਤੇਰੇ ਬੂਟੇ ਨਸਲ ਦੇ ਨਹੀਂ ਹੈਗੇ, ਵਿੱਚ ਵਿੱਚ ਬੂਟੇ ਨਸਲ ਦੇ ਨਹੀਂ ਹੈਗੇ, ਡੰਡੇ ਸੋਟੇ ਜਿਹੇ ਰਹਿ ਗਏ।
ਜਦ ਵੀ ਫਰਕ ਪੈ ਜਾਂਦਾ ਚੱਲਣ ਦਾ।
ਅੱਛਾ ਉਹ ਬਾਹਰਲਾ ਖੇਤ ਵਧੀਆ ਚੱਲਿਆ
ਉਹਦਾ ਫਿਰ ਪੁਰਾਣਾ ਤੀਆ ਸਾਲ ਆ ਉਹਦਾ।
ਨਾ ਜਿਕਣਾ ਉਹ ਮੂਹਰੇ ਵਾਲੇ ਆਪਣੇ ਕੋਈ ਹੋਰ ਉਹ ਬਸ। ਹੂੰ
ਉਹਦਾ ਰੇਹ ਵੀ ਜ਼ਿਆਦਾ ਪਿਆ ਹੋਇਆ।
ਉਹਦੇ ਜੇ।
ਉਹ ਬੂਟੇ ਲੰਬੇ ਪਾਤੇ ਲੈ
ਮੋੜ ਦੇ ਮੋੜ ਦੇ ਮੋੜ ਦੇ, ਵਧਾ ਕੇ ਮੋੜੀ ਵਧਾ ਕੇ, ਹੋਰ ਚੜਾ ਲਾ ਟਾਇਰ ਹੋਰ। ਚੱਲ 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 ਚੱਲ, ਮੋੜ ਦੇ ਮੋੜ ਦੇ, ਲੰਘ ਗਿਆ ਲੰਘ ਗਿਆ। ਆ ਪੌੜੀ ਨਾਲੇ ਬੰਨੀ ਵੀ ਦੀ।
ਗਿੱਲੇ ਵਿੱਚ ਖੜਾ ਲਿਆ ਤੈਂ। ਉਹ ਤੈਂ ਗਿੱਲੇ 'ਚ ਖੜਾ ਲਿਆ, ਇੱਥੇ ਗਿੱਲਾ ਏ।
ਉਹ ਪੂਰੇ ਭਰੀਆਂ ਦਾ ਚਕਾ, ਫਿਰ ਗਾਹਾਂ ਲੈ ਜਾਣਾ ਮੈਂ ਕਿ।
ਉਹ ਆ ਗਾਹਾਂ ਵਾਲੀਆਂ ਭਰੀਆਂ ਚੱਕ ਦੋ।
ਭਰੀਆਂ ਚੱਕ ਦੋ, ਫਿਰ ਉਧਰ ਨੂੰ ਮੋੜ ਦੇਣਾ। ਪੂਰੀ ਸਾਲਾ ਫੋਰ ਬਾਈ ਫੋਰ ਕਰਕੇ ਤੁਰੀ ਜਾਂਦਾ, ਉਹ ਖੇਤ ਗਿੱਲਾ ਏ।
ਹੈ ਆ ਗਿੱਲਾ, ਇੱਥੇ ਪਾਣੀ ਪਿਆ ਹੋਇਆ ਤੇਰਾ।
ਹਾਂ, ਫਸ ਗਿਆ ਤਾਂ ਟੋਚਨ ਪਾ ਲੋਗੇ, ਨਹੀਂ ਇਹ ਦੇਖੀ ਆ।
ਲੈ ਵੀ ਟੋਜਨ ਪਾਉਣਾ ਫਿਰ ਤਾਂ ਉਹ ਗੱਲ ਟੋਜਨ ਪਾਉਣਾ ਫਿਰ ਥੋੜਾ ਜਿਹਾ ਇੱਧਰ ਨੂੰ ਗੱਲ।
ਨਹੀਂ, ਇੰਨਾ ਇੰਨਾ ਨਹੀਂ ਹੈਗਾ। ਕਿੰਨਾ ਗਾ ਨੇ
ਗੰਨਾ ਤਾਂ ਬਹੁਤ ਲੱਦ ਹੋ ਗਿਆ।
ਹੈਗਾ? ਚਾਲੀ ਕੁਇੰਟਲ
ਹਾਂ ਹੈਗਾ ਚਾਲੀ।
ਪੂਰੇ ਕਿੰਨਾ ਹੋ ਜਾਊਗਾ ਤੇਰੇ ਹਿਸਾਬ ਨਾਲ? ਹੋ ਜੂ ਸੱਠ ਕੁ?
ਹਾਂ ਸੱਠ ਪੰਜਾਹ ਸੱਠ ਪੰਜਾਹ ਪਚਵੰਜਾ ਸੱਠ।
ਹਾਂ, ਪਚਵੰਜਾ ਸੱਠ ਕਿਆ ਹੋਇਆ ਕਿੱਲੇ ਦਾ, ਫਿਰ ਤਾਂ ਕੁਝ ਵੀ ਨਹੀਂ ਐਵਰੇਜ ਆਈ।
ਉਹ ਚੱਲ ਇੰਨਾ ਵੀ ਹੋ ਗਿਆ ਤਾਂ ਵੀ ਬਹੁਤ ਆ, ਖਰਚਾ ਤਾਂ ਮੁੜਿਆ।
ਇਹਨਾਂ ਦਾ ਵੀ ਦੇਖ ਲੈ, ਪੈਂਹਠ ਰੁਪਏ ਹੋਣਾ।
ਹਾਂ ਬਈ ਅੱਧ ਤਾਂ ਹੀ ਲੈ ਗਏ, ਤੀਹ ਕੁਇੰਟਲ ਤਾਂ ਇਹਨਾਂ ਦਾ ਹੋ ਗਿਆ।
ਬਾਈ ਸਾਹਿਬ ਨੇ ਰੌਣੀ ਕਰਤੇ ਖੇਤ ਬੂਟੇ ਵਾਲੇ।
ਹੈਂ ਹਾਂ।
ਲਓ ਜੀ ਬਾਈ, ਦੂਏ ਟਰਾਲੇ ਜਿੰਨਾ ਹੀ ਉੱਚਾ ਹੋਣਾ ਗੰਨੇ ਵਾਲੇ ਜਿੰਨਾ, ਹਾਲੇ ਵੀ ਕਾਫੀ ਪਿਆ ਹੈ। ਲਓ ਜੀ ਬਾਈ, ਨਿਬੜ ਗਿਆ ਕੰਮ, ਰੱਸੇ ਕਸਾਈ ਚੱਲਦੀ ਆ।
रुको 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 रुको, बस बड़ा बड़ा बने चला।
ਬਰਾਬਰ ਕਸੋ ਬਰਾਬਰ।
ਬਸ ਯਾਰ।
ਮੈਂ ਕਹਿੰਦਾ ਕਹੀ ਮੰਗਾ ਦਈਏ,
ਹੋਰ ਇਹ ਅੱਗੇ ਪਿੱਛੇ ਹੋਣ ਕਰਕੇ ਇੱਕ ਵਾਰ ਦਬਣਾ ਏ।
ਇਹਨੇ ਦਬ ਜਾਣਾ।
ਇੱਕ ਵਾਰ ਜਿਹੜਾ ਰੇਸ ਦੇਖੇ ਚੱਲ
ਚਾਰ ਬਾਈ ਚਾਰ ਮੰਗਾਇਆ, ਹੁਣ ਰਾਜੂ ਕੱਢੂਗਾ। ਇਹ ਰਾਜੂ ਦੇ ਕਾਰੇ ਕਰੇ ਪਏ ਬਾਈ, ਇਹਨੇ ਪਾਣੀ ਛੱਡਿਆ ਉਰੇ।
ਹੋਰ ਇਹਨੇ ਪਾਣੀ ਛੱਡਿਆ, ਨਾਲੇ ਪਤਾ ਵੀ ਗੰਨਾ ਬਹੁਤ
ਹੁਣ ਕਢਾਉਂਗਾ ਵੀ ਇਹੀ, ਉਹ ਆਪਣਾ ਚਾਰ ਬਾਈ ਚਾਰ ਗੇਅਰ ਲਾ ਕੇ ਲੱਗ ਜਾ।
ਮੈਂ ਮਿੱਟੀ ਠਾ ਦੇ ਮੜ ਮੜੀ ਮੂਰੇ ਤੇ।
महाराजा जितने रहे ऐसे तो गदल नहीं है, फाड़ दले
ਅਸੀਂ ਰਾਜੂ ਖੜਾ ਲਿਆ, ਫੇਰ ਅਸੀਂ ਜ਼ੋਰ ਨਹੀਂ ਮਰਾਇਆ ਬਹੁਤਾ, ਤੇ ਜਾਰਾ ਮਰਾ ਲੈਂਦੇ ਫਿਰ ਡੂੰਗਾ ਚਲੇ ਜਾਣਾ ਤਾਂ। ਅਰੇ ਰਾਜੂ ਕਹਿੰਦਾ ਟੋਚਨ ਲਿਆਵਾਂ, ਖਬਰੇ ਟੋਚਨ ਆਊਗਾ ਹੀ ਐ,
ਹੈ
ਖਬਰੇ ਟੋਚਨ ਮੰਗਾਉਣਾ ਹੀ ਪੈਣਾ ਏ।
ਨਹੀਂ, ਇੱਕ ਵਾਰੀ ਤੁਰ ਗਿਆ ਫਿਰ ਤਾਂ ਤੁਰ ਜਾਣਾ,
ਉਹ ਤੁਰਦਾ ਤਾਂ ਹੈ ਨਹੀਂ, ਟੋਆ ਮਾਰਦਾ ਟਰੈਕਟਰ।
ਤੁਰਦਾ ਨਹੀਂ।
ਹਰ ਲੈ ਟਾਇਰਾਂ ਕਿਹੜੇ ਹਿਸਾਬ ਨਾਲ ਮਿੱਟੀ ਚੱਕਦੇ ਆ,
ਸਾਰੇ ਬੰਦਾ ਦਾ ਭਰ ਦੂਗਾ, ਨਹੀਂ ਸਵੇਰੇ ਰਹਿਣਾ।
ਦੇਖਦੇ ਆ ਬਾਕੀ। ਲਓ ਜੀ ਬਾਈ, ਰਸਤੇ 'ਚ ਬੂਟਿਆਂ ਕਰਕੇ ਡਿੱਕਾ ਲੱਗ ਗਿਆ, ਅੜਿਆ ਵਾ ਟਰੈਕਟਰ ਬਾਈ ਉੱਥੇ। ਰਾਜੂ ਦੀ ਕਹੀ ਨੇ ਕੱਢਤਾ, ਜੇ ਕਹੀ ਨਾ ਆਉਂਦੀ ਟਰੈਕਟਰ ਨਹੀਂ ਨਿਕਲਣਾ। ਮਿੱਟੀ ਕੱਢੀ ਗਈ ਕਹੀ, ਨਾਲ ਦੀ ਨਾਲ ਟਰੈਕਟਰ ਨਿਕਲ ਗਿਆ। ਰਸਤੇ 'ਚ ਬੂਟੇ ਪੱਟ ਹੋ ਰਹੇ ਇੱਕ ਜਗ੍ਹਾ ਬਾਈ, ਉਹਦੇ ਕਰਕੇ ਆ ਮਿੱਟੀ ਸੈੱਟ ਕਰਨੀ ਪੈਣੀ ਮੜੀ। ਲਓ ਜੀ ਬਾਈ, ਪਹੁੰਚ ਗਏ ਫਾਰਮ 'ਚ, ਪਰ ਪਹੁੰਚੇ ਬਹੁਤ ਔਖੇ ਆ ਬਾਈ। ਤਾਰਾਂ, ਕੌਲੇ, ਖੰਭੇ, ਬਹੁਤ ਆਈਟਮਾਂ ਤੀਆਂ। ਦੋ ਬੰਦੇ ਤਾਂ ਉੱਪਰ ਚੜਾ ਕੇ ਰੱਖੇ, ਰਾਜਕੁਮਾਰ ਨੇ ਤਾਂ ਐਂ ਤਾਰ ਫੜੀ ਵੀ ਤੀ।
भाई वीडियो बना के तो भूखे साथ मंगा लो।
ਚਾਹ ਚਾਹ ਯਾਰ, ਮੈਂ ਕਿੱਥੇ ਹੁਣ ਸਰਦਾਰ ਨੂੰ ਫੋਨ ਕਰਾਂ ਫਾਰਮ।
फिर जिम्मेवारी पाया ना ड्राइवर होके तो ਕਿਹਨੇ ਪਿਲਾਉਣਾ।
ਹਾਂ, ਮੇਰੀ ਗੱਲ ਸੁਣ, ਮੈਂ ਤਾਂ ਇਹਨੂੰ ਮਾਲਕ ਨੂੰ ਪੁੱਛਿਆ ਕਿ ਇਹਨਾਂ ਨਾਲ ਚੀਨੀ ਔਰ ਨਾ ਚਾਹ ਪੱਤੀ ਹੈ।
ਹਾਂ,
ਮੈਂ ਚਲੋ ਆਪਾਂ ਗਾਂ ਬਣਾ ਲੂਗੇ ਇੱਕ।
ਗੇੜ ਗੇੜ ਗੇੜ
ਅਲਿਆਰਾ ਆ ਰਿਹਾ, ਆ ਰਿਹਾ, ਫੇਰ ਤਾਂ ਠੀਕ ਹੈ।
ਗਿਰਾ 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 ਨੇੜੇ ਦੁੱਧ ਪੱਤੀ ਪਾ ਕੇ ਪਿਲਾਓ।
ਲੈ ਭਾਈ, ਆਹ ਫਾਰਮ ਆ ਬਾਈ ਜਿੱਥੇ ਤਾਰ ਕੇ ਚੱਲੇ ਆ। ਡੰਗਰ ਸੋਹਣੇ ਆ ਉਰੇ, ਮੱਝਾਂ ਦਾ ਫਾਰਮ ਆ। ਰਾਜਕੁਮਾਰ, ਹੋ ਗਿਆ ਚਾਹ ਦਾ ਹੀਲਾ? ਆ ਰਿਹਾ? ਲੈ ਭਾਈ, ਆ ਰਿਹਾ ਹੀਲਾ ਕਰ। ਬੰਦੇ ਚਾਹ ਮੰਗਦੇ ਤੇ ਹੈਗੇ ਪੰਦਰਾਂ ਕ ਬਾਈ, ਪੰਦਰਾਂ ਵੀਹ ਡੰਗਰ ਵਿੱਚੇ ਮੈਸਾਂ ਮੂਸਾਂ। ਖੁੱਲ੍ਹੀ ਚ ਪਾਣੀ ਭਰਿਆ ਵਾ ਬਾਈ, ਪਾਣੀ ਕੱਢ ਕੇ ਫਿਰ ਨਾਲ ਦੀ ਨਾਲੇ ਹੁਣ ਗੰਨਾ ਟੁੱਕ ਟੁੱਕ ਪਾਉਣਾ ਇਹਨਾਂ ਨੇ। ਇੱਥੇ ਨੂੰ ਲਿਆਏ ਬਾਈ ਕੱਢ ਕੇ, ਬਹੁਤ ਔਖਾ। ਦੇਖੋ ਤਾਰਾਂ ਤੂਰਾਂ ਕਿੰਨੀਆਂ ਨੀਵੀਆਂ ਬਾਈ। ਅਚਾਰ ਪਿਆ, ਅਚਾਰ ਪਾਉਂਦੇ। ਹਾਂ, ਗੰਨਾ ਲੈ ਲੈ, ਲੈ ਲੈ, ਕੱਢ ਲਾ ਵਿੱਚ ਤੇ ਆ ਜਾ। ਲੈ ਲੈ, ਲੈ ਲੈ, ਕੱਢ ਲਾ ਜਾ। ਚੂਪ ਲਾ, ਚੂਪ ਲਾ, ਲੈ ਲੈ। ਲੈ ਓ ਓ ਗੰਨਾ ਖਾਣ ਨੂੰ ਤਿਆਰ ਹੋ ਜਾਓ।
खा लो, खा लो, चिन्नी खा लो।
ਹੂੰ।